ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੋਰੇ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ, ਪਿੰਡ ਪੱਖੋਕੇ ਟਾਹਲੀ ਸਾਹਿਬ। ਬਾਬਾ ਅਵਤਾਰ ਸਿੰਘ ਜੀ ਬੇਦੀ ਸ੍ਰੀ ਚੋਲਾ ਸਾਹਿਬ ਵਾਲੇ ਨੇ ਉਪਰਾਲਾ ਕੀਤਾ ਇਸ ਪਿੰਡ ਵਾਸਤੇ। ਕੋਈ ਸੱਜਣ ਬਾਹਰੋਂ ਜਿਹੜੇ ਆਏ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਬਾਬਾ ਅਵਤਾਰ ਸਿੰਘ ਜੀ ਬੇਦੀ ਨੇ ਅੱਜ ਰਾਸ਼ਨ ਵੰਡਿਆ ਔਰ ਕੰਬਲ ਵੰਡੇ ਨੇ। ਆਓ ਤੁਹਾਨੂੰ ਦਿਖਾਉਂਦੇ ਆ ਉਹ ਝਲਕੀਆਂ। ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ ਬਾਬਾ ਅਵਤਾਰ ਸਿੰਘ ਜੀ ਬੇਦੀ ਸ੍ਰੀ ਚੋਲਾ ਸਾਹਿਬ ਵਾਲੇ, ਅੰਸ਼ਮਾਨ ਸ੍ਰੀ ਗੁਰੂ ਨਾਨਕ ਦੇਵ ਜੀ। ਆਓ ਉਹਨਾਂ ਗੱਲਬਾਤ ਕਰਦੇ ਆ ਜੀ।
ਵਾਹ, ਵੇਖੋ ਕਿੰਨਾ ਉੱਤੇ ਨੁਕਸਾਨ ਹੋਇਆ ਜਿਹੜਾ ਹੈ ਜੀ। ਵੇਖੋ ਹੈਂ, ਅਸੀਂ ਤੇ ਕੁਛ ਅਸੀਂ ਕੁਝ ਵੀ ਨਹੀਂ ਕਰ ਰਹੇ ਜੇ ਕੋਈ। ਆਪਣਾ ਇੱਧਰ ਦੇਖੋ ਤੁਸੀਂ ਉਹਨਾਂ ਨੂੰ।
ਨਹੀਂ, ਆਪਣੇ ਘਰ ਘਰ ਦੇ ਘਰ ਆਪ ਆਪਣੇ ਘਰ ਖਲੋ।
ਆ ਵੇਖੋ।
ਆ ਵੇਖੋ, ਉਹਨਾਂ ਦਾ ਘਰ ਵੀ ਢੱਠ ਗਿਆ ਸਾਰਾ।
ਨਹੀਂ ਨਹੀਂ, ਬਹੁਤ ਕੋਈ ਨਹੀਂ, ਹੋਰ ਵੀ ਮਦਦ ਹੋਏਗੀ ਪੁੱਤਰ। ਆ ਜਾਓ, ਇੱਥੇ ਆਵੋਗੇ। ਠੀਕ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਲਓ ਮਾਤਾ ਜੀ, ਹਾਂ ਤੁਹਾਨੂੰ ਹੋਰ ਇੱਧਰ ਆ ਘਰ ਇੱਧਰ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਬੜੀ ਜੋ ਸਾਡਾ ਡੇਰਾ ਬਾਬਾ ਨਾਨਕ ਪੱਖੋਕੇ ਟਾਹਲੀ ਸਾਹਿਬ ਪਿੰਡ ਵਿੱਚ ਜੋ ਦੇਖਿਆ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੋ ਹੜ੍ਹ ਦੇ ਕਾਰਨ, ਲੇਕਿਨ ਉਹ ਪਰਮਾਤਮਾ ਦਾ ਹੁਕਮ ਹੀ ਹੈ, ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਲੇਕਿਨ ਉਹ ਐਸੀ ਮਹਾਰਾਜ ਨੇ ਕਿਰਪਾ ਕੀਤੀ। ਦੇਖੋ, ਇਹ ਗੁਰੂ ਨਾਨਕ ਸਾਹਿਬ ਨੇ ਐਸੀ ਬਿਧ ਬਣਾਈ, ਉਹਦੇ ਹੁਕਮ 'ਚ ਹੋ ਰਿਹਾ ਜੋ ਕੁਝ ਹੋ ਰਿਹਾ ਸੀ। ਇਹ ਨਹੀਂ ਕਹਿ ਸਕਦੇ ਕਿ ਉਹ ਗਲਤ ਹੋਇਆ। ਜੋ ਮਹਾਰਾਜ ਦਾ ਹੁਕਮ ਹੋ ਰਿਹਾ, ਉਹਦੇ 'ਤੇ ਜੋ ਉਹਦੇ ਹੁਕਮ ਦੇ ਅੰਦਰ ਹੈ, ਉਹੀ ਸਭ ਕੁਝ ਹੋਣਾ ਹੈ। ਔਰ ਉਹਦੇ ਹੁਕਮ ਦੇ ਅੰਦਰ ਦੇਖੋ, ਅੱਜ ਦੇਸਾਂ ਪ੍ਰਦੇਸਾਂ ਤੋਂ ਸੰਗਤਾਂ ਜਿਹੜੀਆਂ ਨੇ ਉਹ ਡੇਰਾ ਬਾਬਾ ਨਾਨਕ ਦੀ ਧਰਤੀ 'ਤੇ ਪਹੁੰਚ ਕੇ ਲੰਗਰਾਂ ਦੀਆਂ ਸੇਵਾ ਕਰ ਰਹੇ ਨੇ। ਇਹ ਇੱਕ ਸਾਨੂੰ ਇੱਕ ਮੈਸੇਜ ਜਾਂਦਾ ਕਿ ਅਸੀਂ ਸਾਰੇ ਦੇਸ਼ ਦੇ ਬੰਦੇ ਕਿੰਨੇ ਸਾਰੇ ਆਪਸ ਵਿੱਚ ਇੱਕ ਦੂਜੇ ਨਾਲ ਜੁੜੇ ਹੋਏ ਹਾਂ, ਕਿ ਸੰਗਤਾਂ ਕਿੱਥੋਂ ਰਾਜਸਥਾਨ, ਹਰਿਆਣਾ, ਦਿੱਲੀ, ਆਪਣਾ ਕੇਰਲਾ, ਹੋਰ ਸਾਊਥ ਤੋਂ, ਯੂਪੀ ਤੋਂ, ਦੇਸਾਂ ਪ੍ਰਦੇਸਾਂ ਸੰਗਤਾਂ ਆ ਕੇ, ਖਾਲਸਾ ਏਡ ਵਾਲੇ ਬਾਹਰੋਂ ਆ ਕੇ ਸਾਰੇ ਸੰਗਤਾਂ ਸੇਵਾ ਕਰਦੀਆਂ ਨੇ। ਯੂਪੀ ਤੋਂ ਕੋਈ ਐਸੀ ਸਟੇਟ ਨਹੀਂ ਹੈਗੀ ਪੰ ਹਿੰਦੁਸਤਾਨ ਦੀ ਕਿ ਜਿੱਥੋਂ ਕੋਈ ਸੰਗਤਾਂ ਨਾ ਪਹੁੰਚੀਆਂ ਹੋਣ। ਅਤੇ ਬੜੀ ਅਪਾਰ ਕਿਰਪਾ ਹੈ, ਇਹ ਸਾਡੀ ਸਾਰੀ ਸੰਗਤ ਨੂੰ ਇਕੱਠਿਆਂ ਕੀਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਔਰ ਅੱਜ ਬੜੀ ਅਪਾਰ ਕਿਰਪਾ ਕੀਤੀ ਉਹ ਦਾਸ ਵੱਲੋਂ ਵੀ ਜੋ ਸੰਗਤਾਂ ਨੇ ਦੇਸਾਂ ਪ੍ਰਦੇਸਾਂ ਤੋਂ ਸੇਵਾ ਕਰਕੇ ਕੰਬਲਾਂ ਦੀ ਸੇਵਾ ਕੀਤੀ। ਮਹਾਰਾਜ ਕਹਿੰਦੇ ਕਿ ਹੁਣ ਬਾਕੀ ਫਿਰ ਵੀ ਉਸ ਤੋਂ ਬਾਅਦ ਵੀ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਅਤੇ ਉਹ ਕੰਬਲਾਂ ਦੀ ਸੇਵਾ ਔਰ ਸਾਡੇ ਰਾਜਸਥਾਨ ਤੋਂ ਹੋਰ ਗੁਰੂ ਮਹਾਰਾਜ ਦੇ ਗੁਰੂ ਨਾਨਕ ਲੇ ਨਾਮ ਲੇਵਾ ਸੰਗਤ ਜਿਹੜੀ ਹ- ਰਾਜਸਥਾਨ ਤੋਂ ਜਿਹੜੇ ਕਿ ਆਪਣਾ ਭਾਈ ਧਰਮਿੰਦਰ ਸਿੰਘ ਜੀ ਪਹੁੰਚੇ ਨੇ ਇੱਥੇ, ਉਹਨਾਂ ਦੀ ਸਾਰੀ ਟੀਮ, ਦੀਵਾਨ ਜੀ ਔਰ ਉਹਨਾਂ ਦਾ ਸਾਰਾ ਸਾਰੀ ਉਹਨਾਂ ਦੀ ਟੀਮ ਇੱਥੇ ਪਹੁੰਚੀ ਹੈ। ਉਹ ਵੀ ਰਸਤਾ ਲੈ ਕੇ ਆਏ ਨੇ ਤੇ ਉਹ ਵੀ ਆਪਾਂ ਗੁਰੂ ਮਹਾਰਾਜ ਕਿਰਪਾ ਕਰਕੇ ਅਸੀਂ ਘਰ ਦੇ ਵਿੱਚ ਅੰਦਰ ਅੰਦਰ ਜਾ ਕੇ, ਡੋਰ ਟੂ ਡੋਰ ਜਿਹੜਾ ਜਾ ਕੇ ਉਹ ਸੰਗਤਾਂ ਦੀ ਸੇਵਾ ਕਰਾਂਗੇ ਸਾਰੇ। ਤੇ ਦਾਸ ਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਇਹੋ ਹੀ ਅਰਦਾਸ ਬੇਨਤੀ ਹੈ ਕਿ ਮਹਾਰਾਜ, ਜਿਸ ਤਰ੍ਹਾਂ ਇਹ ਪਿਆਰ ਤੁਸੀਂ ਸੰਗਤਾਂ ਦੇ ਵਿੱਚ ਆਪ ਵਸ ਕੇ ਸਾਰਾ ਕੀਤਾ ਹੈ, ਇਹ ਪਰਿਵਾਰਾਂ ਦਾ ਪਿਆਰ ਆਪਸ ਵਿੱਚ ਹੋਰ ਦਿਨ ਦੁਗਣੀ ਰਾਤ ਚੌਗੁਣੀ ਪਿਆਰ ਵਧੇ ਤੇ ਜਿਹੜਾ ਆਪਾਂ ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਦੀ ਜਿੱਥੇ ਜਿੱਥੇ ਨੀਡ ਹੈ, ਉੱਥੇ ਉੱਥੇ ਆਪਾਂ ਇਹ ਸੰਗਤਾਂ ਦੀ ਸੇਵਾ ਪਹੁੰਚਾ ਸਕੀਏ। ਔਰ ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਈ ਜਿਸ ਤਰ੍ਹਾਂ ਉਹ ਸੇਵਾ ਕਰ ਰਹੇ ਨੇ, ਇਸੇ ਤਰ੍ਹਾਂ ਹੀ ਹੋਰ ਅਗਾਂਹ ਦੋ ਮਹੀਨੇ ਬਾਅਦ ਜਦੋਂ ਕਣਕਾਂ ਬੀਜਣੀਆਂ ਨੇ, ਉਸੇ ਤਰ੍ਹਾਂ ਫਿਰ ਸੰਗਤਾਂ ਦੀ ਸੇਵਾ ਕਰਨ। ਤੇ ਜਿਨ੍ਹਾਂ ਨੇ ਘਰ ਮਹਾਰਾਜ ਦੀ ਕਿਰਪਾ ਨਾਲ ਜਿਨ੍ਹਾਂ ਨੇ ਪਿੰਡ ਅਡੋਪਟ ਕੀਤੇ ਨੇ ਕਿ ਇਹ ਪਿੰਡਾਂ ਨੂੰ ਅਸੀਂ ਸਹੀ ਕਰਾਂਗੇ, ਦਾਸ ਉਹਨਾਂ ਨੂੰ ਵੀ ਤਹਿ ਦਿਲੋਂ ਬੇਨਤੀ ਕਰਦਾ ਕਿ ਉਹ ਇੱਕ ਵਾਰ ਆ ਕੇ ਆਪਣੀ ਟੀਮ ਭੇਜਣ ਤੇ ਉਹ ਇੱਕ ਇੱਕ ਘਰ ਵਿੱਚ ਜਾ ਕੇ ਦੇਖਣ ਕਿ ਕਿਸ ਘਰ ਦੇ ਵਿੱਚ ਜਿਹੜਾ ਕੋਈ ਲੋੜ ਹੈ, ਜਿੱਥੇ ਘਰ ਟੁੱਟ ਗਏ ਨੇ ਜਾਂ ਜਿਹੜੇ ਘਰਾਂ ਦੀਆਂ ਛੱਤਾਂ ਚੋ ਰਹੀਆਂ ਨੇ ਜਾਂ ਬਾਲਿਆਂ ਦੀਆਂ ਨੇ, ਉਹਨਾਂ ਨੂੰ ਅਸੀਂ ਅਗਰ ਪੱਕੇ ਸਾਰੇ ਮਿਲ ਕੇ ਕਰੀਏ ਤੇ ਕਿਉਂਕਿ ਉਹ ਸਾਨੂੰ ਡੋਰ ਟੂ ਡੋਰ ਜਾ ਕੇ ਵੇਖਣਾ ਪਏਗਾ। ਆਪਾਂ ਇਹ ਨਹੀਂ ਕਿ ਇਹ ਚਲੋ ਜੀ ਇੱਕ ਪਿੰਡ 'ਚ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਕਰ ਦਿੱਤਾ ਤੇ ਉਹ ਕਰਕੇ ਨਹੀਂ, ਸਾਨੂੰ ਅਗਰ ਪਿੰਡ ਪੂਰਾ ਸਹੀ ਕਰਨਾ ਤੇ ਫਿਰ ਸਾਨੂੰ ਪਿੰਡ ਡੋਰ ਟੂ ਡੋਰ ਦਰਵਾਜ਼ਾ ਖੋਲ੍ਹ ਕੇ ਉੱਥੇ ਜਾਣਾ ਪਏਗਾ ਤੇ ਜਿਹੜਾ ਅਸੀਂ ਸੰਗਤਾਂ ਦੀ ਸੇਵਾ ਕਰ ਸਕੀਏ। ਔਰ ਦਾਸ ਸਮੂਹ ਸੰਗਤਾਂ ਨੂੰ, ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਤਹਿ ਦਿਲੋਂ ਫਿਰ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੰਬਲਾਂ ਦੀ ਸੇਵਾ ਹੋਰ ਹੋਰ ਬੜੀਆਂ ਬੜੀਆਂ ਸੇਵਾ ਜਿਹੜੀਆਂ ਗੱਦਿਆਂ ਦੀਆਂ ਸੇਵਾ ਭੇਜੀਆਂ, ਮਹਾਰਾਜ ਨੇ ਕਿਰਪਾ ਕੀਤੀ। ਦਾਸ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਸਾਰਿਆਂ ਦੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦੇ ਜੋ ਵੀਹ ਰੁਪਏ ਦਾ ਲੰਗਰ ਚਲਾਇਆ ਸੀ, ਇਸੇ ਤਰ੍ਹਾਂ ਹੀ ਉਹਨਾਂ ਦੇ ਮਨ ਵਿੱਚ ਵਸ ਕੇ ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ओके जी सर, आप कहाँ से आए हैं?
ਹਾਂਜੀ,
जो राशन लेके आए हैं, विस्तार से आप बताएं।
आ, मेरा नाम जी धर्मेंद्र सिंह है उर्फ हनुमान खटका। अपनी टीम है दीवान जी, अपने भाई हैं सोनू धाकड़ जी। हम राजस्थान से आए, भरतपुर से। तो अपने भाइयों ने बहुत मेहनत की, गाँव वहाँ मतलब ग्रुप बनाया, इकट्ठा किया सब कुछ कि हमने वहाँ पंजाब में हमने फ्लड हुआ है अपना, तो कि हमने सुना तो ऐसा हुआ कि बाढ़ पीड़ितों की सहायता के लिए कुछ हम मदद करना चाहें कर सकते हैं, संतों के लिए जो हमारे गुरु जी बाबा जी मिले हमें, तो अपनी टीम का बहुत बहुत हम आभार है। तो थोड़ा नर्वस हो रहा हूँ मैं।
क्या लेकर आए?
हम अनाज लेके आए हैं जी। हमें अनाज है अपने पास पचास कट्टे अनाज है और कुछ दाल है, कुछ सरसों का तेल है, ऐसे हम राशन लेके आए हैं। सारी टीम हमारी इकट्ठा करके लाई है। टीम में सात बंदे हैं अपने, सातों बंदे ने बहुत मेहनत की और सब लोगों ने हमारा उधर बहुत सहयोग किया। वहाँ गाँव से हम आए, सबको भेजा और यहाँ पे भी हमारे लिए बहुत सपोर्ट मिल रहा है आपका, मीडिया का, सबका। तो जितनी हम वो हो सके सेवा हम करना बन जाए तो खूब है।
Thank you.
Ji.